ਅੱਜ ਪਿੰਡ ਬਾਧਾ, ਹਲਕਾ fazilka ਦੇ ਸਾਡੇ ਜੂਨੀਅਰਸ ਕਲੱਬ ਵੱਲੋਂ ਜਿਹੜਾ ਇਹ ਇੱਕ ਕ੍ਰਿਕਟ ਦਾ ਟੂਰਨਾਮੈਂਟ ਕਰਵਾਇਆ ਗਿਆ। ਇੱਕ ਦਾ ਟੂਰਨਾਮੈਂਟ ਜਿਹਦੇ ਵਿੱਚ ਲਗਭਗ 16 ਟੀਮਾਂ ਨੇ ਪਾਰਟੀਸਪੇਟ ਕੀਤਾ ਹੈ। ਸਭ ਤੋਂ ਪਹਿਲਾਂ ਜਿੰਨੀਆਂ ਵੀ ਟੀਮਾਂ ਨੇ ਪਾਰਟੀਸਪੇਟ ਕੀਤਾ ਹੈ, ਉਹਨਾਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਹੋਣ, ਕਿਉਂਕਿ ਆਪਣੇ ਆਪ ਵਿੱਚ ਹਿੱਸਾ ਲੈਣਾ ਹੀ ਇੱਕ ਬੜੀ ਵੱਡੀ ਜਿਹੜੀ ਆਪਣੇ ਆਪ 'ਚ ਉਪਲਬਧੀ ਹੁੰਦੀ ਹੈ। ਔਰ ਇੱਥੇ ਪਹੁੰਚੀਆਂ ਤਾਂ ਫਾਈਨਲ ਦੇ ਵਿੱਚ ਜਿਹੜੀ ਕੀੜੀਆਂ ਵਾਲੀ ਤੇ ਬਾਧੇ ਵਾਲੀ ਟੀਮ ਪਹੁੰਚੀ ਹੈ ਔਰ ਇੱਥੇ ਜਿਹੜਾ ਪ੍ਰਦਰਸ਼ਨ ਬਹੁਤ ਹੀ ਸ਼ਾਨਦਾਰ ਕੀਤਾ ਗਿਆ ਦੋਨੋਂ ਟੀਮਾਂ ਵੱਲੋਂ। ਬਾਧੇ ਦੀ ਟੀਮ ਜਿਹੜੀ ਹੈ ਉਹ ਵਿਨਰ ਰਹੀ ਹੈ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਰਨਰ ਅਪ ਟੀਮ ਕੀੜੀਆਂ ਵਾਲੀ ਆਪਣਾ ਪ੍ਰਦਰਸ਼ਨ ਜਿਹੜਾ ਬਹੁਤ ਵਧੀਆ ਕੀਤਾ ਹੈ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਇਹ ਹੁੰਦਾ ਕਿ ਜਦੋਂ ਆਪਾਂ ਖੇਡਦੇ ਹਾਂ ਤਾਂ ਇੱਕ ਟੀਮ ਜਿੱਤਦੀ ਹੈ ਔਰ ਇੱਕ ਟੀਮ ਹਾਰਦੀ ਹੈ, ਔਰ ਮੈਂ ਕਹਾਂਗੀ ਹਾਰਦੀ ਨਹੀਂ ਬਲਕਿ ਉਹ ਸਿੱਖਦੀ ਹੈ। ਔਰ ਇਹੀ ਕਹਾਂਗੀ ਕਿ ਆਉਣ ਵਾਲੇ ਟਾਈਮ ਵਾਸਤੇ ਇਹਨਾਂ ਸਾਰੇ ਖਿਡਾਰੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਔਰ ਐਵੇਂ ਹੀ ਆਪਣੇ fazilka ਦਾ ਨਾਮ ਜਿਹੜਾ ਹੈ ਪੂਰੇ ਪੰਜਾਬ ਦੇ ਵਿੱਚ ਇਹ ਸਾਡੇ ਖਿਡਾਰੀ ਪੂਰੇ ਦੇਸ਼ ਦੇ ਵਿੱਚ ਰੋਸ਼ਨ ਕਰਨ, ਮੇਰੀ ਇਹੀ ਇਹਨਾਂ ਸਾਰੇ ਵਾਸਤੇ ਦੁਆ ਹੈ। ਔਰ ਜਿੰਨੇ ਵੀ ਕਲੱਬ ਦੇ ਮੈਂਬਰਸ ਨੇ, ਛੋਟੇ ਛੋਟੇ ਬੱਚੇ ਜਿਨ੍ਹਾਂ ਨੇ ਅੱਜ ਆਰਗੇਨਾਈਜ਼ ਕਰਵਾਇਆ ਹੈ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਇਹੀ ਕਹਾਂਗੀ ਕਿ ਜਿਸ ਤਰ੍ਹਾਂ ਇਹ ਕਲੱਬ ਨੇ ਅੱਜ ਇਹ ਕੰਮ ਕੀਤਾ ਹੈ ਔਰ ਸਾਡੇ ਕੋਲੋਂ ਇਹ ਪਹੁੰਚੇ ਕਿ ਸਾਨੂੰ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਵਾਸਤੇ ਸਹਿਯੋਗ ਚਾਹੀਦਾ ਹੈ, ਔਰ ਮੈਂ ਔਰ ਮੇਰੀ ਟੀਮ ਹਮੇਸ਼ਾ ਇਹਨਾਂ ਕਲੱਬਾਂ ਦੇ ਨਾਲ, ਉਹਨਾਂ ਖਿਡਾਰੀਆਂ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਖੜੇ ਹੋਏ ਹਾਂ। ਔਰ ਅੱਜ ਵੀ ਸਾਡੇ ਵੱਲੋਂ ਨਗਦ ਰਾਸ਼ੀ ਦਾ ਜਿਹੜਾ ਸਹਿਯੋਗ ਕੀਤਾ ਗਿਆ ਹੈ। ਔਰ ਇਹੀ ਕਹਾਂਗੀ ਕਿ ਇਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਔਰ ਐਵੇਂ ਹੀ ਵੱਧ ਚੜ੍ਹ ਕੇ ਜਿਹੜੇ ਖਿਡਾਰੀਆਂ ਦਾ ਹੌਸਲਾ ਅਫਜ਼ਾਈ ਕਰਦੇ ਰਹਿਣ ਔਰ ਐਵੇਂ ਟੂਰਨਾਮੈਂਟਸ ਕਰਵਾਉਂਦੇ ਰਹਿਣ। ਮੈਂ ਹਮੇਸ਼ਾ ਇਹਨਾਂ ਦੇ ਸਹਿਯੋਗ ਲਈ ਇਹਨਾਂ ਦੇ ਨਾਲ ਖੜੀ ਹਾਂ। ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ।